ਸਵਾਗਤ ਹੈ। ਇਹ
ਕੋਈ ਨਵੀਂ ਪਾਰਟੀ ਬਾਰੇ ਜਾਣ ਬਾਰੇ ਸੋਚਿਆ ਜਾ
ਦੇਖੋ, ਹਜੇ ਹਜੇ ਕੁਛ ਨਹੀਂ, ਮੈਂ ਤਾਂ ਅਸਤੀਫਾ ਦਿੱਤਾ ਬਤੌਰ ਓਐਸਡੀ ਟੂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਦੇਖਦੇ ਹਾਂ ਹੁਣ ਅੱਗੇ ਕੀ ਬਣਦਾ ਜੀ। ਉਹ ਹੁੰਦਾ ਫਿਰ ਜੀ, ਮੇਰਾ ਮਨ ਸੀਗਾ ਵੀ ਮੈਂ ਮੇਰੇ ਮਨ ਸੀ ਵੀ ਮੈਂ ਅੱਗੇ ਨਹੀਂ ਚੱਲ ਸਕਦਾ ਤੇ ਮੈਂ ਅਸਤੀਫਾ ਆਪਦਾ ਪ੍ਰਧਾਨ ਜੀ ਨੂੰ ਦੇਤਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸ਼੍ਰੋਮਣੀ ਅਕਾਲੀ ਦਲ ਨੂੰ ਝਟਕੇ ਤੇ ਝਟਕਾ ਲੱਗ ਰਿਹਾ ਹੈ ਤੇ ਤਾਜ਼ਾ ਝਟਕਾ ਲੱਗਾ ਹੈ ਸੁਖਬੀਰ ਸਿੰਘ ਬਾਦਲ ਦੇ ਓਐਸਡੀ ਸੰਨੀ ਬਰਾੜ ਵੱਲੋਂ, ਸੰਦੀਪ ਸਿੰਘ ਸੰਨੀ ਬਰਾੜ ਵੱਲੋਂ, ਜਿਹੜੇ Faridkot ਨਾਲ ਸੰਬੰਧਿਤ ਆ ਤੇ ਹੁਣੇ-ਹੁਣੇ ਉਹਨਾਂ ਨੇ ਆਪਣੇ ਇਸ ਓਐਸਡੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਜ਼ਿਕਰਯੋਗ ਹੈ ਕਿ ਸੰਦੀਪ ਸਿੰਘ ਸੰਨੀ ਉਹ ਵਿਅਕਤੀ ਆ ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਵਿਧਾਨ ਸਭਾ ਚੋਣਾਂ ਵੇਲੇ ਖੁਦ ਉਹਨਾਂ ਦੇ ਘਰ ਜਾ ਕੇ ਆਪਣੇ ਨਾਲ, ਪਿਛਲੀਆਂ ਵਿਧਾਨ ਸਭਾ ਚੋਣਾਂ ਵੇਲੇ ਆਪਣੇ ਨਾਲ ਰਲਾਇਆ ਸੀ ਤੇ ਕਿਉਂਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਵਜੋਂ ਤਾਇਨਾਤ ਸੀਗੇ ਤੇ ਫਿਰ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਉਹ ਅੱਜ ਤੋਂ ਮੇਰੇ ਓਐਸਡੀ ਰਹਿਣਗੇ ਤੇ ਉਦੋਂ ਤੋਂ ਹੀ ਉਹ ਇਹਨਾਂ ਦੇ ਨਾਲ ਜੁੜੇ ਹੋਏ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਵਿੱਚ ਚਲੇ ਗਏ ਸੀ, ਪਰ ਅੱਜ ਸੰਦੀਪ ਸਿੰਘ ਸੰਨੀ ਬਰਾੜ ਨੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਆਪਣਾ ਅਸਤੀਫਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਵੱਡਾ ਝਟਕਾ ਦਿੱਤਾ ਹੈ, ਉੱਥੇ Faridkot ਦੀ ਅਕਾਲੀ ਸਿਆਸਤ ਵਿੱਚ ਵੀ ਇਸ ਝਟਕੇ ਨੂੰ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਆਪਣਾ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਪਹਿਲੀ ਪ੍ਰਤੀਕਿਰਿਆ Punjab Diary ਨੂੰ ਦਿੱਤੀ ਹੈ ਤੇ ਫੋਨ ਤੇ ਗੱਲਬਾਤ ਕਰਦਿਆਂ ਉਹਨਾਂ ਆਪਣੇ ਅਸਤੀਫੇ ਦੀ ਜਿੱਥੇ ਪੁਸ਼ਟੀ ਕੀਤੀ ਹੈ ਤੇ ਨਾਲ ਦੀ ਨਾਲ ਸਿਆਸਤ ਦੇ ਵਿੱਚ ਅਗਲਾ ਕਦਮ ਕੀ ਚੁੱਕਣ ਵਾਲੇ ਆ, ਜਲਦੀ Faridkot ਆ ਕੇ ਆਪਣੇ ਸਮਰਥਕਾਂ ਦੇ ਨਾਲ ਗੱਲਬਾਤ ਕਰਕੇ ਐਲਾਨ ਕਰਨਗੇ। ਆਓ ਸੁਣਦੇ ਹਾਂ ਫੋਨ ਤੇ ਕਿਸ ਤਰ੍ਹਾਂ ਗੱਲਬਾਤ ਕੀਤੀ ਸੰਨੀ ਬਰਾੜ ਨੇ।
ਹਾਲੀ ਸਾਹਿਬ, ਮੈਂ ਅੱਜ ਅਸਤੀਫਾ ਦੇਤਾ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਓਐਸਡੀ ਦੇ ਬਤੌਰ
ਜੀ।
ਤੇ ਦੇਤਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਆਪਦਾ ਅਸਤੀਫਾ ਦੇਤਾ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਜੀ।
ਤੇ ਜਦੋਂ ਪ੍ਰਧਾਨ ਅਸਤੀਫਾ ਦੇ ਦਿੰਦਾ ਤੇ ਫਿਰ ਤੁਸੀਂ ਐਗਜ਼ਿਸਟ ਹੀ ਨਹੀਂ ਕਰਦੇ ਕਿਸੇ ਮੈਂ ਤੇ ਕਿਸੇ ਬਾਡੀ ਦੇ ਵਿੱਚ।
ਜੀ। ਇਹ ਕਿ ਅਸਤੀਫਾ ਤਾਂ ਹੋ ਸਕਦਾ ਪ੍ਰਧਾਨ ਦਾ ਤਾਂ ਅਸਤੀਫਾ ਵਾਪਸ ਵੀ ਹੋ ਸਕਦਾ, ਕਿਉਂਕਿ ਹਜੇ ਕੋਰ ਕਮੇਟੀ ਦੀ ਮੀਟਿੰਗ ਵਗੈਰਾ ਹੋਣੀ ਆ, ਸਾਰਾ ਕੁਝ ਹੋਣਾ।
ਤੇ ਮੈਂ ਆਪਦਾ ਅਸਤੀਫਾ ਉਹ ਹੁੰਦਾ ਫਿਰ ਜੀ, ਮੇਰਾ ਮਨ ਸੀਗਾ ਵੀ ਮੈਂ ਮੇਰੇ ਮਨ ਸੀ ਵੀ ਮੈਂ ਅੱਗੇ ਨਹੀਂ ਚੱਲ ਸਕਦਾ ਤੇ ਮੈਂ ਅਸਤੀਫਾ ਆਪਦਾ ਪ੍ਰਧਾਨ ਜੀ ਨੂੰ ਦੇਤਾ।
ਕੀ ਲੱਗਦਾ ਅਸਤੀਫਾ ਦੇਣ ਤੋਂ ਬਾਅਦ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਚਲੋ ਹਜੇ ਤਾਂ ਦੇਖ ਕੇ ਆਏ ਹਾਂ ਜੀ, ਹਜੇ ਵੇਖਦੇ ਹਾਂ। ਮੈਂ Faridkot ਆਉਂਗਾ, Faridkot ਬੈਠ ਕੇ ਸਾਰੇ ਸੱਜਣਾਂ ਨਾਲ ਗੱਲ। ਹਜੇ ਤਾਂ ਅਸਤੀਫਾ ਦੇ ਕੇ ਆਏ ਹਾਂ ਜੀ। ਮੈਂ ਤੁਹਾਡਾ ਫੋਨ ਪਹਿਲਾਂ ਆਇਆ, ਤੁਹਾਡੇ ਨਾਲ ਗੱਲ ਹੋਈ ਹੈ, ਅਸਤੀਫਾ ਮੈਂ ਦੇ ਦਿੱਤਾ ਜੀ।
ਕੋਈ ਨਵੀਂ ਪਾਰਟੀ ਬਾਰੇ ਜਾਣ ਬਾਰੇ ਸੋਚਿਆ ਜਾ
ਦੇਖੋ, ਹਜੇ ਹਜੇ ਕੁਛ ਨਹੀਂ, ਮੈਂ ਤਾਂ ਅਸਤੀਫਾ ਦਿੱਤਾ ਬਤੌਰ ਓਐਸਡੀ ਟੂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਦੇਖਦੇ ਹਾਂ ਹੁਣ ਅੱਗੇ ਕੀ ਬਣਦਾ ਜੀ।
ਜੇ ਜੇ ਤੁਹਾਡਾ ਕਾਰਜਕਾਲ ਦੇਖਿਆ ਜਾਵੇ ਬਤੌਰ ਓਐਸਡੀ ਪ੍ਰਧਾਨ ਜੀ ਦੇ ਨਾਲ ਤਾਂ ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਤੁਸੀਂ ਦੇਖਦੇ?
ਬਹੁਤ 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 ਵਧੀਆ ਰਿਹਾ ਜੀ, ਬਹੁਤ ਵਧੀਆ ਰਿਹਾ, ਬਹੁਤ ਵਧੀਆ ਕੋਸ਼ਿਸ਼ ਕੀਤੀ। ਦੋ ਹਜ਼ਾਰ ਬਾਈ ਦੇ ਇਲੈਕਸ਼ਨ ਵੀ ਲੜੇ, ਦੋ ਹਜ਼ਾਰ ਚੌਵੀ ਦੇ ਵੀ ਇਲੈਕਸ਼ਨ ਲੜੇ।
ਜੀ ਜੀ।
ਬਹੁਤ ਵਧੀਆ ਸਮਾਂ ਨਿਕਲਿਆ ਜੀ, ਬੜਾ ਵਧੀਆ, ਬਤੌਰ ਵਧੀਆ ਸਮਾਂ ਨਿਕਲਿਆ ਜੀ।
ਸਨੀ ਜੀ, ਇਹ ਜਿਹੜੇ ਹੁਣ ਚਾਰ ਉਪ ਚੋਣਾਂ ਹੋ ਰਹੀਆਂ, ਇਹਨਾਂ ਚਾਰਾਂ ਉਪ ਚੋਣਾਂ ਦੇ ਵਿੱਚ ਸੁਖਬੀਰ ਜੀ ਵੱਲੋਂ ਇਲੈਕਸ਼ਨ ਨਾ ਲੜਨ ਬਾਰੇ ਇਹ ਇਹਦਾ ਕਿਸ ਤਰ੍ਹਾਂ ਦੇਖਦੇ ਹੋ?
ਆ ਮੇਰੇ ਆ ਆ ਪਾਰਟੀ ਦੇ ਡਿਸੀਜਨ ਹੁੰਦੇ ਆ ਹਾਲੀ ਸਾਹਿਬ, ਮੈਨੂੰ ਇਸ ਚੀਜ਼ ਵਾਸਤੇ ਨਾ ਆ ਪਾਰਟੀ ਦੇ ਡਿਸੀਜਨ ਹੈ, ਜੋ ਪਾਰਟੀ ਨੇ ਡਿਸੀਜਨ ਲਿੱਤਾ ਸੋਚ ਸਮਝ ਕੇ ਲਿੱਤਾ ਜੀ। ਮੈਂ ਆਪ ਪਰ
ਤੇ ਕਦੋਂ ਤੁਸੀਂ ਕਦੋਂ ਤੱਕ ਹੁਣ ਨਵਾਂ ਫੈਸਲਾ ਜਿਹੜਾ?
ਮੈਂ ਆ ਜਾਊਂਗਾ, ਬਸ Faridkot ਆਊਂਗਾ ਜੀ ਮੈਂ ਦੋ ਚਾਰ ਦਿਨਾਂ ਤੇ, ਫਿਰ Faridkot.